ਤੇ ਅੱਜ ਦਾ ਜੋ ਪੀਸੀ ਹੈਗੀ ਆ ਸਾਡੇ ਉਹਨੂੰ ਅੱਜ ਹੋਰ ਕੀਤੀ ਗਈ ਹੈਗੀ ਐ ਪਰਸਨਲੀ ਮੇਰੇ ਵੱਲੋਂ ਤੇ ਬਿਫੋਰ ਆਈ 스타ਟ ਇੱਕ ਬਰੀਫ ਇੰਟਰੋਡਕਸ਼ਨ ਤੁਹਾਨੂੰ ਕੁਝ ਚਾਰੇ ਜਾਣਿਆ ਦੇ ਦੇ ਛੱਟ ਪਸ ਕੁਝ ਮੈਨੂੰ ਲੱਗਦਾ ਕਿ ਇਹ ਫੇਸਸ ਦੇ ਤੇ ਜੇ ਮੈਂ profession ਦੀ ਮੈਂ ਗੱਲ ਕਰਾ ਆਪਣੇ profession ਦੀ ਮੈਂ ਡਾਕਟਰ ਕੋਈ ਕੰਫਰੈਸਨ ਐਂਡ ਵੀ ਵੀ ਸਰਦੀ ਪਟਾਲੇ ਤੋਂ ਹੋਈ ਸੀ ਤੇ ਐਮ ਡੀ ਸਰਦੀ ਪੀ ਜੇ ਚੰਡੀਗੜ੍ਹ ਤੋਂ ਹੋਈ ਸੀ ਐਂਡ ਇਨ ਬੀਟਵੀਨ ਸਮ ਸੁਪਰ ਸਪੈਸ਼ਲਟੀ ਲਈ ਵੀ ਜਾਣਾ ਪਿਆ ਤੇ ਜੇ ਮੈਂ ਅਸੀ ਮੈਂ ਹੁਣ ਪੋਲਿਟਿਕਲ ਕਰੀਅਰ ਦੀ ਮੈਂ ਗੱਲ ਕਰਾ ਆਪਣੀ ਤੇ ਸਾਡੀ ਆਵਾਜ਼ ਦੀ ਪਾਰਟੀ ਦਿਸ ਇਜ਼ ਮਾਈ ਫਰਸਟ ਮਦਰ ਪਾਰਟੀ ਪੇਰੈਂਟ ਪਾਰਟੀ ਤੇ ਅਸੀਂ ਤਕਰੀਬਨ 213 ਇਸ ਪਾਰਟੀ ਨਾਲ ਅਸੀਂ ਜੁੜੇ ਹੋਏ ਨੇ ਤੇ ਪਾਰਟੀ ਦੀ ਸੇਵਾ ਲਈ ਪਾਰਟੀ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ ਆ ਆ ਤੇ 17 ਚ ਵੀ ਅਸੀਂ ਇਲੈਕਸ਼ਨ ਲਈ ਸੀ ਵਿਧਾਨ ਸਭਾ ਦੀ ਹਰਤਾ ਸ਼ਾਮਪਰਾ ਸੀ ਤੋਂ ਪੰਜਾਬ ਵਿਧਾਨ ਸਭਾ ਦੀ ਉਡੀਚ ਵੀ ਸਾਡੀ ਸੇਵਾ ਲਗੀ ਪਾਰਟੀ ਵੱਲੋਂ ਲੋਕ ਸਭਾ ਸ਼ਹਿਰ ਪਰ ਲੰਡੀ ਤੇ 22 ਚ ਵੀ ਅਸੀਂ ਸ਼ਹਿਰ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ਾਮਪਰਾ ਸੀ ਹਲਕਾ ਵਿਧਾਨ ਸਭਾ ਤੋਂ ਅਸੀਂ ਇਲੈਕਸ਼ਨ ਲਗੇ ਸੀ ਤੇ ਮੇਰਾ ਪੂਰਾ ਨਾਮ ਬਕਰ ਰਵਜੋ ਸਿੰਘ ਬੱਦਨਾ ਬੱਦਨ ਪਰਿਵਾਰ ਚੋਂ ਅਸੀਂ ਲੱਗੇ ਆਪਾਂ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸ਼ਨ ਦੀ ਗੱਲ ਕਰ ਲਈਏ ਚਾਹ ਪੋਲੀਟੀਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 20-22 ਸਾਲ ਹੋ ਗਏ ਮੰਨੂ ਉਥੇ ਸ਼ਾਰਪੁਰ ਆਪਣਾ ਹਸਪੀਟਲ ਚਲਾ ਦੇ ਰਵਜੋਤ ਹਸਪੀਟਲ ਰਿਕਾਰਡਿਕ ਸੈਂਟਰ ਤੇ ਇੰਨੀ ਦੇਰ ਦੀ ਬਰੀ ਪ੍ਰੈਕਟਿਸ ਹੋ ਗਈ ਆ ਵੀ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿਹੋ ਜਿਹਾ ਸਾਡਾ ਉੱਥੇ ਸਰਦਾਰ ਆ ਕਿਹੋ ਜਿਹਾ ਰੂਪ ਹੈਗਾ ਤੇ ਜਿਹੜੀ ਹੁਣ ਅਸੀਂ ਆਪਾਂ ਮੇਲਬੁੱਧੇ ਤੇ ਅਸੀਂ ਆਪਾਂ ਆਈਏ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਥੀਅਰ ਲੈਚਰ ਜਿ세 ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਪਹੁੰਚ ਚੁੱਕੇ ਆ ਤੇ ਕੈਂਪੇਨ ਵੀ ਬੰਦ ਹੋ ਚੁੱਕੀ ਆ ਤੇ ਮੈਂ ਪੈਂਡਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੰਪੇਨ ਬੰਦ ਹੋਣ ਲੱਗੀ ਜਿਸ ਕੰਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਪਰੇਟ ਹੋਏ ਤੇ ਜਦੋਂ ਅਸੀਂ ਦੇਖਿਆ ਬੜਾ ਮਨ ਨੂੰ ਤੱਕਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸੜੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਇਆ ਤੇ ਮੈਂ ਗੱਲ ਕਰੂਗਾ ਕਿ ਇੱਕ ਇਰਰੇਲੈਂਟ ਪਾਰਟੀ ਉਹਨਾਂ ਦੇ ਇਰਰੇਲੈਂਟ ਲੀਡਰ ਤੇ ਇੱਕ ਇਰੈਲੇਵੈਂਟ ਇੱਕ ਇਸ਼ੂ ਜੋ ਉਹਨਾਂ ਚੱਕਿਆ ਹੈਗਾ ਇਲੈਕਸ਼ਨ ਦੀ ਤਾਰੀਖ ਨੂੰ ਦੇਖਦੇ ਹੋਏ ਆਮ ਆਦੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਇੱਕ ਵੱਡੀ ਮੋਲੀ ਨਸੀ ਜਿੱਤ ਬਰਾਬਰ ਕਰਨ ਜਾ ਰਹੇ ਆਪਾਂ 23 ਜੂਨ ਨੂੰ ਸੰਦੀਪ ਰੋੜਾ ਜੀ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ ਪੋਲੀਟਿਕਲੀ ਕਹਿ ਸਕਦੇ ਇੱਕ ਜਮਾਤ ਕੌਂਸਲ ਆ ਕੀ ਇੱਕ ਧਰਮੀ ਕਹਿ ਸਕਦੇ ਆ ਆਪਾਂ ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਆ ਤੇ ਜਿਹੜੇ ਸ਼ਖਸ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਪਹਿਲਾਂ ਹੀ ਆਪਣੀ ਸਰਕਾਰ ਰਹਿੰਦੇ ਹੋਏ ਐਸਪੀ ਚਾਰੇ ਤੇ ਦਲਿਤ ਭਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਦੋਂ ਉਹਨਾਂ ਦੇ ਹੱਥ ਪਰੇ ਕੁਝ ਨਹੀਂ ਹੈਗਾ ਸੰਦੇ ਆਵਾਦੀ ਪਾਰਟੀ ਦੀ ਸਰਕਾਰ ਦੇ जय मंत्री सहबानो जय एमएलए सहबानो जी अच्छी गल कर लीजिए लालचंद जी दी बलकार जी दी ते हुन जो बेनू टारगेट ਕੀਤਾ ਗਿਆ ਮੈਂ ਕਹੂੰਗਾ ਕਿ ਇਹ ਕਿ ਸੋਚੀ ਸਮਝੀ ਇੱਕ ਇੱਕ ਚਾਲ ਐਸੇ ਪਾਇਚਾਰਾ ਦੇ ਲੀਡਰਾਂ ਨੂੰ ਮੁਆਮਲੇ ਮੰਤਰੀ ਸਹਿਬਾਨਾਂ ਨੂੰ ਕਿੰਦਾ ਸੀ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰ ਗਏ ਕਾਰਨ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਆਵਾਜ਼ ਦੀ ਪਾਰਟੀ ਪੂਰੇ ਪੰਜਾਬ ਵਿੱਚ ਐਸੀ ਪਾਈਚਾਰੇ ਦਰਿਤ ਪਾਈਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ ਉਹ ਜੇ ਅਸੀਂ ਗੱਲ ਕਰ ਲਈ ਇਹ ਜੀ ਵਿੱਚ ਇਹ ਜੀ ਆਫਿਸ ਵਿੱਚੋਂ ਜੋ ਰਾਖਾ ਕਰਮ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਟਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਕਿ ਇਹ ਜੋ ਅੱਗੇ ਨੂੰ ਬਾਦਰੇ ਨੇ ਕਿਉਂ ਉਤਰ ਕੀਤਾ ਦੇ ਲਈ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚੋਲੰਗੜੀ ਕੋਈ ਗੱਲ ਨਹੀਂ ਮੇਰਾ politcal career ਕੋਈ ਗੱਲ ਨਹੀਂ ਮੇਰਾ personal career ਕੋਈ ਗੱਲ ਨਹੀਂ ਪਰ ਜੋ ਫੋਟੋ ਤੁਸੀਂ ਦੇਖੋਗੇ ਇੱਕ ਲੇਰੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜਿਹੜੇ ਅੱਜਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਹੈ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ ਉਹ ਕਿਸੇ ਦੀ ਧੀ ਆ ਕਿਸ ਦੀ ਭੈਣ ਆ ਕਿਸ ਦੀ ਬਾਹ ਹੋਵੇਗੀ ਉਹ ਉਹ ਨੂੰ ਜਾਣਦੇ ਵੀ ਨਹੀਂ ਹੋਣਗੇ ਇਹ ਵੀ 25 ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਹਦਾ ਸਰਪ੍ਰੇਡ ਕਰ ਰਹੇ ਹੋ ਜਿਸ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਇਹ ਤੋਂ ਮਾਨ ਹੈਗਾ ਇੱਕ ਨारी ਜਾਤੀ ਦਾ ਔਰ ਜਾਤੀ ਦਾ ਉਸ ਸਖਸ਼ ਦੀ ਇਹੋ ਜੀ ਮਾਨਸਿਕਤਾ ਹੋਵੇਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਨਾਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਿਨਾਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਲੋਕ ਬੜੇ ਸੂਝਵਾਨ ਤੇ ਸਮਝਦਾਰ ਕਹਿ ਲਾਂਦੇ ਨੇ ਆਪਣੇ ਆਪ ਨੂੰ ਅਖਵਾਉਂਦੇ ਨੇ ਤੇ ਜੇ ਉਹ ਆਪਣਾ ਉਹ ਸਮਝਦੇ ਨੇ ਕਿ ਇਹ ਹੈ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੈਟਫਾਰਮ ਤੇ ਖਾਸ ਕਰਕੇ ਲੇਡੀਜ਼ ਜਾਂ ਔਰਤਾਂ ਜਿਹੜਾ ਰਾਜਨੀਤਿਕ ਕਦਮ ਚ ਵਾਦਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਤੇ ਮੈਂ ਇਹੋ ਜਿਹੇ ਬਹੁਤ-ਬਹੁਤ ਕਾ ਦਿੰਦਾ ਉਹਨਾਂ ਨੂੰ ਮੈਂ ਇਸ ਇਸ ਸੋਚ ਦੇ ਮਾਲਕ ਨੇ ਜਿਹੜੇ ਕਹਿੰਦੇ ਕਿ ਸਾਡੀ ਇਹ ਇਥੋਂ ਦੀ ਜ਼ੱਦੀ ਪਾਰਟੀ ਨੇ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ ਰਿਸਪੈਕਟ ਨਹੀਂ ਹੋ ਜਾਂ ਸਲਮਾਨ ਅਸੀਂ ਉਹਨਾਂ ਵਲੋਂ ਆਪਣੇ ਆਵਾਵਾ ਪੈਨਾਤੀਆਂ ਵਲ ਵਾਸਤੇ ਅਸੀਂ ਪਾਲਦੇ ਆਪ ਉਹੀ ਹੈ ਜਵਾਬ ਉਹਨਾਂ ਕੋਲ ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਹੋਰ ਜਾਤੀ ਨੂੰ ਸਾਡੇ ਅਸੀਂ ਸਮਾਜ ਅਸੀਂ ਪਾਚਾਰੇ ਨੂੰ ਤੇ ਇਵਨ ਸਾਡੇ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ ਮੈਡੀਕਲ ਫਰਟੀਲਿਟੀ ਹੈਗੀ ਆ ਕਿਉਂ ਇਹੋ ਜਿਹੇ ਹਰਕਤਾਂ ਇਹੋ ਜਿਹੇ ਸਾਧਸ਼ਾ ਸਿਰਫ ਖਬਰਾਂ ਚ ਰਹਿਣ ਲਈ ਕਰਨਗੇ ਸੀਓ ਨੂੰ ਕੋਈ ਐਕਸਪੈਕਟ ਨਹੀਂ ਕਰਦੇ ਆ ਕਿਉਂ ਇਸ ਲੈਵਲ ਤੇ ਇਸ ਲੈਵਲ ਤੇ ਆ ਜਾਣਗੇ ਉਹ ਹਾਲਾਂਕਿ ਮੇਰਾ ਮੇਰਾ ਕੀ ਮਨ ਨਹੀਂ ਸੀ ਆ ਜਾਣ ਦਾ ਇੱਥੇ ਪ੍ਰੈਸ ਕਾਨਫਰੈਂਸ ਕਰਨ ਦਾ ਮੇਰੇ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਚਾਹੁੰਦੇ ਮੇਰੇ ਕੋ ਦੋ ਬੱਚੇ ਨੇ ਇੱਕ 6 ਇਅਰ 올ਡ ਅਤੇ 3 ਇਅਰ 올ਡ ਬਣੇ ਐਂਡ ਉਹਨਾਂ ਦੇ ਮਾਂ ਤੇ ਕੀ ਬੀਚੂ ਬੀਖੋ ਵੀ ਦੱਸੋ ਬੜਕੀ ਤੁਸੀਂ ਸ਼ਰਿਆਮ ਖੋ ਰਿਆਂ ਤੁਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ ਵਿੱਚ ਤੁਸੀਂ ਸੁਨੇਹਾ ਲਾ ਰਹੇ ਹੋ ਇਹੇ ਉਮੀਦਾਂ ਸਾਡੀਆਂ ਤੁਹਾਡੇ ਕੋਲ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਮੁੰਦਿਆਂ ਦੀ ਗੱਲ ਕਰੋ ਤੁਸੀਂ ਕਿ ਹੁਣ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ ਚ ਵੜ ਜੈਣਾ ਤੁਸੀਂ ਉਹ ਤੁਸੀਂ ਦੀ ਕਿ ਪਰਸਨ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆਪਾਂ ਅਸੀਂ ਕਾਹਦੇ ਨਾਲ ਲੜਾਈ ਲੜਦੇ ਆਂ ਆਪਾਂ ਦੱਸੋ ਬਈ ਬੜਾ ਸੁਨੇਹਾ ਆਉਣਾ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਮਹਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਹੈ ਇੱਕ ਅੰਤਲਿ ਸੇਕਤਾਰ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਹਿਬਾਨਾ ਨੇ ਗੁਰਬਾਣੀ ਦੇ ਸਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਜਿਸ ਇਤਿਆ ਪਹਿਲਾਂ ਦੀ ਆਪਾਂ ਉਹਨਾਂ ਦੀ ਇੱਜ਼ਤ ਨੂੰ ਇਦਾਂ ਰੋਲੀ ਆ ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗ ਸਾਡੇ ਸਾਰਿਆਂ ਲਈ ਤੁਸੀਂ ਵੀ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹ ਨਹੀਂ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਕਾਹਦੇ ਦੌਰ ਲਈ ਹੋਈ ਸੀ ਅਸੀਂ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਆਪਾਂ ਮੈਂ ਇਹੀ ਕਹਾਂਗਾ ਕਿ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਮੰਤਰੀਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਮ 18 ਜੂਨ 2025 ਕਿ ਅੱਜ ਤਾਂ ਵਾਦਰਮ ਜੋਰ ਦੇ ਫੁੱਲ ਸਟਾਪ ਲਾ ਤਾ ਟੋੜੇ ਸੇਰ ਨਾਲ ਵੀ ਉਹ ਦੱਸਿਆ ਨਹੀਂ ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ ਕਿਦਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ ਬੋਹ ਕਟਗਲ ਕਰੀ ਦੀ ਇਹ ਉਹ ਨਾ ਤੋੜ ਕੇ ਅਸੀਂ ਗੱਲ ਕਰੀ ਦੀ ਆਪਾਂ ਤੇ ਯੂ ਕੈਨ ਅੰਡਰਸਟੈਂਡ ਕਿ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕਿਨੇ ਦੁਖੀ ਨੇ ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜੀ ਹਰਕਤਾਂ ਤੇ ਪਹੁੰਚ ਗਏ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਕੀ ਕੰਮ ਕਰਦੇ ਨੇ ਫਿਰ ਇਹੀ ਕੰਮਾ ਕਰ ਰਹੇ ਰਹਿ ਗਏ ਕਿਸ ਨੂੰ ਨੀਜੀ ਟਾਰਗੇਟ ਕਰ ਲੋ ਕਿਸ ਦੀ ਫੈਮਿਲੀ ਟਾਰਗੇਟ ਕਰ ਲੋ ਕਿਸੇ ਦੀਆਂ ਫੋਟੋਜ਼ ਵੀਡੀਓਜ਼ ਤੁਸੀਂ ਸਰਕੂਲੇਟ ਕਰ ਲਓ ਤੁਸੀਂ ਤੇ ਅੱਜ ਦੇ ਜਦ ਤੱਕ ਅੱਲਾ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋ ਮੈਂ ਅੱਜ ਜਿਹੜੀ ਪੀਸੀ ਐਸੇ ਮੁੱਦੇ 'ਚ ਰੱਖੀ ਹੈ ਕਿ ਜੜੀ ਬਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ ਜੋ ਕਿ ਮੇਰੇ ਪੱਲਾ ਹੋ ਐਕਸ ਵਾਈ ਐਕਸ ਦੀ ਉਹਨਾਂ ਦੀ ਫੋਟੋ ਨੂੰ ਐ ਦਿਨ ਤਾਂ ਕਿ ਮਿਲਣਾ ਜੋੜ ਕੇ ਠੀਕ ਹੈ ਤੇ ਉਹ ਸਫਲ ਕੀਤਾ ਜਾ ਰਿਹਾ ਹੈ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉੱਤਰੋ ਦਿੱਥੇ ਵੀ ਹੋएगी ਸੁਖsal ਹੋएगी ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਜੋ ਤੇ ਕੀ ਬੀਤੀ ਹੋਗੀ ਉਹਦਾ ਕੀ ਕਸੂਰ ਉਸੇ ਜੇ ਲੜਾਈ ਲਾਣੀ ਤੁਸੀਂ ਮੈਨ ਨਾਲ ਲੜੋ ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ ਉਹਦਾ ਉਹਦਾ ਵਿਚਾਰੀ ਦਾ ਕੀ ਕਸੂਰ ਉਸੇ ਕਿਉਂ ਤੁਸੀਂ ਇੰਨੀ ਕਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਮਾਵਾ ਪੈਣਾ ਤੇ ਇਹਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਤੁਸੀਂ ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਵਿਚਾਰੀ ਚਲ ਤੇnablare ਵਿਚਾਰੀ ਚ ਰੱਖ ਰਿਆ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜ਼ਰੂਰ ਸਾਨੂੰ ਉਹ ਸੌਰੀ ਸਾਫ਼ ਦਵਾਂਗੇ ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿ ਲੋ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰ ਸ਼ਰ ਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਮੈਂ ਇੱਕ ਇੱਕ ਉਹਨੇ ਜਾਨਾ ਤੇ ਪ੍ਰਯਤਨ ਇਹਦੇ ਕੀਤਾ ਗਿਆ ਸਾਰਾ ਜੋੜ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 24 ਘੰਟੇ ਬਿਤਣ ਤੋਂ ਬਾਅਦ ਵਿੱਚ ਇਹਦੇ ਪਛਾਤਾ ਦੇ ਕਰਾਇਆ ਜਾਂ ਜਿੰਨਾ ਤੋਂ ਹਸਪਤਾਲ ਸਾਡੇ ਵੱਲੋਂ ਮੈਂ 10 ਵਜੇ ਕੀ ਰਿਕੁਐਸਟ ਕੰਪਲੀਟ ਚਲ ਗਈ ਹੈ ਜੀ ਇਨਵੈਸਟੀਗੇਸ਼ਨ ਜਰਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਪਰ ਉਹ ਲੋੜ ਵੀ ਉਹ ਕਿਤੇ ਨ ਕਿਤੇ ਪਹੁੰਚਣ ਕੀ ਤਾਂ ਜ਼ਰੂਰ ਹੋਣਾ ਜਿੱਤੇ ਫਾਈਨਲ ਜਿੱਤੇ ਜੀ ਹਾਂ ਜਿਸਦੇ ਬਾਈ ਨੇਮ ਕੀ ਜੀ ਬਾਈ ਨੇਮ ਕਿਹਨੇ ਕਿਹਦੇ ਖਿਲਾਫ ਕਿਹਨੇ ਕਿਹਦੇ ਖਿਲਾਫ ਬੀਬੀ ਜੀ ਬਾਈ ਨੇਮ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਨਾਂ ਦਾ ਨਾਮ ਨਹੀਂ ਲਿਆ ਮੈਂ ਜਦ ਕੰਪਲੇਟ ਜਦ ਕੰਪਲੇਟ ਕਰਦੇ ਪੁਲਿਸ ਜੀ ਤੁਸੀਂ ਕੰਪਲੇਟ ਕਿਹੜਾ ਕਿਹਦਾ ਨਾਮ ਕਰਦੇ ਬਾਈ ਨੇਮ ਹੋਈ ਹੈ ਵਿਕਰਮਜੀਤ ਹੈ ਜੀ ਦੇਖੋ ਠੀਕ ਹੋ ਗਿਆ ਠੀਕ ਜੀ ਨੀ ਕਿ ਨਾ ਪੁਲਿਸ ਦਰਸਾਤ ਇਹ ਪਤਾ ਹੈ ਕਿ ਕੋ ਸਾਹਤਾ ਵੀ ਜਾਣ ਤੁਹਾਡੇ ਕੋਲ ਚ ਪਹੁੰਚ ਹੋਣੀ ਹੈ ਤੇ ਤੁਹਾਡੇ ਪਤਨੀ ਕੋਲ ਪਹੁੰਚ ਹੋਣੀ ਹੈ ਹਾਂ ਇਹ ਲੀਕ ਕਿਥੋਂ ਹੋਈ ਆ ਉਹਨੀਆਂ ਫੋਟੋਆਂ ਸੋ ਮੈਂ ਕਹਾਂਗਾ ਕਿ ਇਹ तकरीबन 8-10 ਸਾਲ ਪੁਰਾਣੀਆਂ ਹੈਗੀਆਂ ਜੇ ਨਾ ਐਡੇ ਐਡੇ ਕਿਉਂ ਸਰ ਐਡੇ ਹੋ ਗਈਆਂ ਹੁਣ ਤੁਸੀਂ ਕਹਿ ਰਹੇ ਮੋਬਾਈਲ ਹੋ ਸਕਦੀਆਂ ਨਾ ਦੂਜੇ ਪਾਸੇ ਤੁਸੀਂ ਕਹਿ ਰਹੇ ਐਡੇ ਹੋ ਸਕਦੇ ਦੋ ਚੀਜ਼ਾਂ ਹੋ ਗਈਆਂ ਨਹੀਂ ਨਹੀਂ ਮੈਂ ਸਮਝ ਰਿਹਾ ਤੁਸੀਂ ਕਹਿੰਦੇ ਕਿ ਐਡੇ ਲੱਗੀਆਂ ਇਹ ਟੂਲਸ ਵਗੈਰਾ ਲੇਕਿਨ ਇੱਕ ਨਾਰੇ ਤੁਸੀਂ ਕਹਿ ਰਹੇ ਕਿ 10 ਸਾਲ ਪੁਰਾਣੀਆਂ ਫੋਟੋ ਹਾਂਜੀ

ਜਦੋਂ ਤੁਸੀਂ ਕੋਸਲ ਪਹੁੰਚ ਰਹੇ ਹੋ ਤੁਹਾਡਾ ਕੋਈ ਹੱਕ ਨਹੀਂ ਹੈ ਕਿ ਮੈਂ ਇਹ ਮੈਨੇਜ ਕਰਾਂਗਾ। ਜਦੋਂ ਗੱਲ ਉਹ ਬਸ ਉਹ ਜਮਾਣਾ ਜਾਂਦੇ ਤਾਂ ਕੰਪਲੇਟ ਕਿੱਥੇ ਕੀਤੀ ਤੁਸੀਂ ਇਸ ਪ੍ਰਤੀ ਅਸ਼ਾਭੂ ਪੀਸ। ਹਾਂਜੀ। ਇੱਕ ਸੈਕ ਤੁਸੀਂ ਇਹ ਗੱਲ ਕੱਲ ਵੀ ਨਹੀਂ ਨਹੀਂ ਆ ਵੀ ਇਹ ਇਹ ਬਸ ਜਿਆਦਾ ਕਰੀ। ਬਟ ਉਹ ਇੱਕ ਤੁਸੀਂ ਕਹਿ ਰਹੇ ਫੋਟੋ ਪੁਰਾਣੀ ਹੈ ਹਸਤਾਸਨ ਪੁਰਾਣੀ। ਉਹਨਾਂ ਨੇ ਵਿਕਰਮਜੀਤ ਜੀ ਨੇ ਐਲਸੋਰਿਕ ਲੈਣ ਦਿੱਤਾ ਕਿ ਇਹ ਤੁਹਾਡੀ ਸੈਲਫੀ ਹੈ। ਦਿਸ ਵਾਟ ਦੇ ਕਲੇਮ ਯੂ ਨਾ ਆਲੋ ਜੀ। ਹਾਂਜੀ। ਉਹ ਗਲਤ ਹੈ ਹਸਬੰਡ ਵਾਈਸ ਸਲਫੀ ਵੀ ਲੈ ਸੰਗੀ ਕਰਨ ਕਿਉਂਕਿ AI ਤਾਂ ਬਿਲਕੁਲ ਗਲਤ ਹੀ ਹੈਗਾ ਦੱਸੋ ਸਰ ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇਹ ਨਹੀਂ ਜਾਂ ਅੱਲੇ ਕੀ ਵੀਡੀਓ ਜਲਦੀ ਵੀਡੀਓ ਵੀ ਹੈਗੀ ਹੈ ਪਤਾ ਨਹੀਂ ਹੁਣ ਉਹਨਾਂ ਕੋ ਹੋਈ ਵੀ ਜੇ ਕਹਿੰਦੇ ਹੈਗੇ ਉਹ ਕਹਿ ਰਹੇ ਇੱਕ ਦੱਸੋ ਕੱਲ 7:00 ਵਜੇ ਅੰਤਰਪ੍ਰੇਰਿਤ ਕਿ ਕਿਹੜਾ ਮੁੰਡਾ ਕੱਲ ਟਵਿੱਟਰ ਤੇ ਕੋਈ ਅਸ਼ੋਕ ਨੰਗ ਲਿਆ ਜੀ ਸਭ ਤੋਂ ਪਹਿਲਾਂ ਉਹਨੇ ਕੋਸ਼ਿਸ਼ ਪਾਈ ਹੈ ਵੀਡੀਓ ਤੇ ਫੋਟੋ ਜੀ ਉਹ ਹੋਰ ਮੇਰੇ ਤੋਂ ਬਾਅਦ ਸਰਕੂਲੇਟ ਹੋਈ ਹੈ ਵਿਕਰਮ ਰਿਸ਼ੀਆ ਨੇ ਉਹਨੂੰ ਆਫੀਸ ਤੋਂ ਆਪਣੇ ਖਤਰਨੇ ਚ ਜਿੱਕਰ ਉਹ ਵੀ ਉਹ ਵੀ ਜੈਕਾਇਆਸ਼ੋਕ ਨਾਮਕ ਜੈਕਾਇਆਸ਼ੋਕ ਨਰੀ ਦੇ ਬਿਲਨਾ ਨਾਮ ਉਹ ਉਹ ਸਾਡੇ ਕੀ ਕਹਿੰਦੇ ਰੋਸ਼ਾਨਪੁਰ ਚ ਜਦੋਂ 2016 17 ਦੀ ਇਲੈਕਸ਼ਨ ਪਾਰਟੀ ਉਰ ਉਦੋਂ ਹਾਂ ਹਾਂ ਦੈਟਸੂ ਦੈਟਸ ਵਾਈਟ ਹੀ ਹੀ స్టార్ਟ ਟੂ ਡੈਮੇਜ ਯੂ ਦੈਟ ਆ ਡੋਨਟ ਨੋ ਹਾਉ ਦੋ ਪ੍ਰੋਸੈਸ ਸਟਾਰਟਡ ਬਟ ਉਹ ਵੀ ਪੰਦਰਸੂ ਕੋ 16 17 ਸਾਡੇ ਇਲੈਕਸ਼ਨ ਉਰ ਉਦੋਂ ਜੈਕਾਇਆਸ਼ੋਕ ਹੀ ਹੀ ਹਸਟਾਰਟਡ ਦਿਸ ਨਾ Do outro lado.